ਪਰ ਜੀਵ ਨੂੰ ਕੋਈ ਪਤਾ ਨਹੀਂ ਸਮਾਂ ਕਿੱਥੇ ਆ ਕੇ ਮੁੱਕ ਜਾਣਾ। ਦੁਨੀਆ ਚੱਲੀ ਜਾਣੀ ਆ, ਸੰਸਾਰ ਨੇ ਚੱਲੀ ਜਾਣਾ, ਪਰ ਜੀਵ ਨੂੰ ਕੋਈ ਪਤਾ ਨਹੀਂ ਸਮੇਂ ਨੇ ਕਿੱਥੇ ਮੁੱਕ ਜਾਣਾ। ਇਸ ਲਈ ਇਹ ਜਿਹੜਾ ਸਮਾਂ ਹੈ, ਇਹ ਬਹੁਤ ਵੱਡੇ ਭਾਗਾਂ ਵਾਲਿਆਂ ਗੁਰਮੁਖਾਂ ਨੂੰ ਮਿਲਦਾ। ਇਹਦਾ ਲਾਹਾ ਜਿਹੜਾ ਇਹ ਪ੍ਰਾਪਤ ਕਰਦੇ ਰਹਿਣਾ ਚਾਹੀਦਾ। ਜੀਵਨ ਦੇ ਵਿੱਚ ਬਹੁਤ ਵਕਤ ਆਉਂਦੇ ਆ, ਜਿਹਨੂੰ ਦੁੱਖ ਆਉਂਦਾ, ਕਈ ਅਸਹਿ ਹੁੰਦੇ ਆ, ਕਈ ਸਹਿ ਹੁੰਦੇ ਆ, ਕਈ ਸਹੇ ਜਾਂਦੇ ਆ, ਕਈ ਨਹੀਂ ਸਹਿ ਹੁੰਦੇ, ਬੜੇ ਹੋ ਜਾਂਦੇ ਆ, ਪਰ ਲੰਘ ਜਾਂਦੇ ਆ। ਖੁਸ਼ੀ ਆ ਕਦੇ ਥੋੜੀ ਹੁੰਦੀ ਆ, ਕਦੇ ਬਹੁਤੀ ਹੁੰਦੀ ਆ, ਪਰ ਮੁੱਕ ਜਾਂਦੀ ਆ। ਕੇਵਲ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਦੀ ਕਿਰਪਾ, ਨਾਮ, ਬਖਸ਼ਿਸ਼ਾਂ, ਇਹ ਸੁਭਾਗ ਸਮੇਂ ਰਹਿੰਦੇ ਆ ਯਾਦ। ਸੋ ਗੁਰੂ ਜੀ ਕਿਰਪਾ ਕਰਨ, ਆਪਾਂ ਨੂੰ ਬਖਸ਼ਿਸ਼ ਕਰਦੇ ਰਹਿਣ, ਆਪਾਂ ਉਹਦੀ ਪ੍ਰਾਪਤੀ ਕਰਦੇ ਰਹੀਏ। ਤੁਹਾਡਾ ਸਾਰੀ ਗੁਰਸੰਗਤ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ, ਜੀ ਆਇਆਂ। ਗੁਰੂ ਮਹਾਰਾਜ ਆਪਣੀ ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ, ਚਰਨ ਕਮਲਾਂ ਦੀ ਪ੍ਰੀਤ ਬਖਸ਼ਣ। ਤੇ ਇੱਕ ਬੇਨਤੀ ਹੈ, ਦੁਨੀਆ ਦੇ ਉੱਤੇ ਵਕਤ ਆਉਂਦੇ ਆ ਕਦੀ ਕਈ ਵਾਰੀ ਬਹੁਤ ਭਾਰੀ ਪੈ ਜਾਂਦੇ ਆ। ਅੱਜ ਜਿਵੇਂ ਆਪਣੇ ਪੰਜਾਬ ਦੇ ਉੱਤੇ ਹੁਣ ਇੱਕ ਬੜੀ ਭਾਰੀ ਬਿਪਤ ਪੈ ਗਈ। ਚਾਰ ਚੁਫੇਰੇ ਕੁਝ ਇਲਾਕਿਆਂ ਨੂੰ ਪਾਣੀ ਨੇ ਘੇਰ ਲਿਆ, ਫਸਲਾਂ ਤਬਾਹ, ਘਰ-ਬਾਰ ਨੁਕਸਾਨ ਹੋ ਗਏ, ਬੈਠਣ ਨੂੰ ਨਹੀਂ ਜਗ੍ਹਾ, ਪਸ਼ੂਆਂ ਨੂੰ ਨਹੀਂ ਕੋਈ ਥਾਂ, ਚਾਰ ਚੁਫੇਰੇ ਥਲ ਤੇ ਜਲ ਜਲ ਹੋਇਆ ਫਿਰਦਾ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਵਾ ਪੰਜਾਬ ਤੇ। ਜਿਹੜੇ ਪੰਜਾਬੀ ਆਏ ਕਿਸੇ ਦੀ ਉਡੀਕ ਨਹੀਂ ਕਰਦੇ, ਆਪਣੀ ਮਦਦ ਆਪ ਕਰਦੇ ਆ। ਜਿੱਦਣ ਦੀ ਇਹ ਬਿਪਤਾ ਆਈ ਆ, ਉਸ ਦਿਨ ਤੋਂ ਆਪਣੇ ਪੰਜਾਬੀਆਂ ਨੇ, ਗੁਰਮੁਖਾਂ ਨੇ, ਲੋਕਾਂ ਨੇ, ਪਿਆਰਿਆਂ ਨੇ ਉਹਨਾਂ ਦੀ ਸਹਾਇਤਾ ਲਈ ਚੱਲ ਪਏ ਆ। ਦਿਨ ਰਾਤ ਰਾਸ਼ਨ, ਖਾਣ ਪਾਣ, ਪਹਿਰਾਨ ਸਾਰੀਆਂ ਚੀਜ਼ਾਂ ਪਹੁੰਚਾਉਂਦੇ ਆ। ਪਰ ਕਈ ਵਾਰੀ ਜਿੱਥੇ ਲੋੜ ਹੁੰਦੀ ਆ ਉੱਥੇ ਪਹੁੰਚਾਉਣ ਵਾਸਤੇ ਯਤਨ ਕਰਨਾ ਪੈਂਦਾ, ਕਿਉਂਕਿ ਕਈ ਪਿੰਡ ਘਰ ਇਹੋ ਜਿਹੇ ਆ ਜਿਹੜੇ ਪਿੰਡ ਕਾਫੀ ਦੂਰ ਪਾਣੀ ਦੇ ਵਿੱਚ ਘਿਰੇ ਹੋਏ ਆ, ਉਹਨਾਂ ਦੇ ਪਸ਼ੂ ਉੱਥੇ ਆ, ਧਨ ਆ, ਕਿਸਾਨ ਛੱਡ ਨਹੀਂ ਸਕਦੇ, ਲੋਕ ਉੱਥੇ ਹੀ ਟਿਕੇ ਆ ਵੀ ਸਾਡੇ ਪਸ਼ੂ ਆ, ਨਹੀਂ ਨਿਕਲ ਰਹੇ, ਆਪਾਂ ਵੀ ਇੱਥੇ ਹੀ ਕੋਲੇ ਹੀ ਰਹਿਣਾ, ਬੈਠੇ ਆ। ਆਪਣੀ ਸੰਗਤ ਜਿਸ ਦਿਨ ਅਸੀਂ ਆਏ ਆ ਉਦੋਂ ਤੋਂ ਬੇਨਤੀ ਕਰੀ ਵੀ ਚੱਲੋ ਭਾਈ, ਪਹਿਲਾਂ ਵੀ ਜਾ ਰਹੇ ਸੀ, ਉਸ ਦਿਨ ਤੋਂ ਬਹੁਤ ਸੰਗਤਾਂ ਨੇ ਉੱਥੇ ਸੇਵਾਵਾਂ ਨਿਭਾਈਆਂ। ਮੈਂ ਆਪਣੇ ਕੁਝ ਪ੍ਰਬੰਧਕ ਸੇਵਾਦਾਰਾਂ ਨੂੰ ਭੇਜਿਆ ਵੀ ਪਤਾ ਲੈ ਕੇ ਆਓ ਵੀ ਆਪਾਂ ਕਿਵੇਂ ਸਹਾਇਤਾ ਕਰੀਏ। ਇਹ ਫਿਰ ਸਾਰੇ ਇਲਾਕੇ ਦਾ ਗੇੜਾ ਮਾਰ ਕੇ ਆਏ। ਇਹ ਕਹਿੰਦੇ ਜੀ ਵੀ ਕਈ ਚੀਜ਼ਾਂ ਆਪਾਂ ਨੂੰ ਚਾਹੀਦੀਆਂ। ਮੈਂ ਕਿਹਾ ਦੱਸੋ। ਇਹ ਕਹਿੰਦੇ ਵੀ ਇੱਕ ਤਾਂ ਕਿਸ਼ਤੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਆਪਾਂ ਸਮਾਨ ਉਹਨਾਂ ਘਰਾਂ ਤੱਕ ਪਹੁੰਚਦਾ ਕਰੀਏ। ਮੈਂ ਕਿਹਾ ਠੀਕ ਆ। ਆਪਾਂ ਬੇਨਤੀ ਕਰੀ ਸੇਵਾਦਾਰਾਂ ਨੂੰ, ਕਲਕੱਤੇ ਆਪਣੀ ਸੰਗਤ ਆ, ਉਹਨਾਂ ਨੂੰ ਕਿਹਾ ਵੀ ਭਾਈ ਕਿਸ਼ਤੀ ਚਾਹੀਦੀ ਆ, ਪਤਾ ਲਓ। ਉਹਨਾਂ ਨੇ ਨਾਲ ਦੀ ਨਾਲ ਹੀ ਪਤਾ ਕਰਿਆ, ਕਿਸ਼ਤੀ ਲੈ ਲਈ ਤੇ ਉਹ ਭੇਜਤੀ, ਅੱਜ ਰਾਤ ਨੂੰ ਜਾਂ ਕੱਲ੍ਹ ਨੂੰ ਪਹੁੰਚ ਜੂਗੀ, ਤਾਂ ਕਿ ਆਪਾਂ ਉੱਥੇ ਇੱਕ ਕੈਂਪਰ ਬਣਾਉਣਾ ਇੱਕ ਇਲਾਕੇ ਵਿੱਚ, ਜਿੱਥੇ ਦੋ ਕਿਸ਼ਤੀਆਂ ਹੋਣ, ਇੱਕ ਹੈਗੀ ਆ ਇੱਕ ਲਿਆਂਦੀ ਆਜੂ ਕੱਲ੍ਹ ਨੂੰ। ਉੱਥੇ ਪੁੱਛ ਕੇ ਆਂਦਾ ਵੀ ਕੀ, ਉਹ ਕਹਿੰਦੇ ਰਾਸ਼ਨ ਪਾਣੀ ਬਹੁਤ ਆ, ਪਸ਼ੂਆਂ ਲਈ ਦਾਣਾ, ਤੂੜੀ ਬਥੇਰੀ, ਪੱਠੇ ਕੁਝ ਚਾਹੀਦੇ ਆ। ਉਹ ਆਪਾਂ ਸੰਗਤ ਨੂੰ ਬੇਨਤੀ ਕਰਾਂਗੇ, ਜਿੱਥੇ ਵੀ ਸੰਗਤ ਆਪਾਂ ਸਹਾਇਤਾ ਹੋ ਰਹੀ ਆ, ਜਿੰਨੀ ਗੁਰੂ ਕਿਰਪਾ ਕਰਨਗੇ ਆਪਾਂ ਕਰਨੀ, ਆਪਣੇ ਪਰਿਵਾਰ ਹੈ। ਤੇ ਮੇਰੀ ਬੇਨਤੀ ਹੈ ਵੀ ਇੱਕ ਤਾਂ ਕੁਝ ਚੀਜ਼ਾਂ ਜਿਹੜੀਆਂ ਲੋੜੀਂਦੀਆਂ ਅਸੀਂ ਫੋਨ ਰਾਹੀਂ ਤੁਹਾਨੂੰ ਮੈਸੇਜ ਪਾਵਾਂਗੇ, ਉਹਨੂੰ ਆਪਾਂ ਵੱਧ ਤੋਂ ਵੱਧ ਜਿਵੇਂ ਵੀ ਆਪਾਂ ਇਹਦੇ ਵਿੱਚ ਹਿੱਸਾ ਪਾ ਸਕਦੇ ਹਾਂ, ਕਿਉਂਕਿ ਪਸ਼ੂਆਂ ਲਈ ਦਾਣਾ ਵਗੈਰਾ ਚਾਹੀਦਾ, ਜੇ ਤਾਂ ਕੋਈ ਕਣਕ ਵਗੈਰਾ, ਕੋਈ ਅਚਾਰ ਵਗੈਰਾ, ਤੂੜੀ ਆਪਣੇ ਕੋਲ ਹੈਗੀ, ਕੋਈ ਗੱਲ ਨਹੀਂ, ਬਥੇਰੀ ਜਿੰਨੀ ਪਈ ਆ, ਸੌ ਕਿੱਲੇ ਦੀ ਤੂੜੀ ਤਾਂ ਆਪਣੀ ਘਰ ਦੀ ਪਈ ਆ, ਤੇ ਉਹ ਭੇਜਾਂਗੇ ਜਿੱਥੇ ਵੀ ਲੋੜ ਆ। ਹੋਰ ਆਪਣੀ ਸੰਗਤ ਕੋਲੇ ਬਥੇਰੀ ਪਈ ਆ, ਪਰ ਉਹਦੇ ਲਈ ਨਾਲ ਇਹ ਭੇਜਣਾ। ਮੇਰੀ ਬੇਨਤੀ ਹੈ ਵੀ ਇਹਦੇ ਵਿੱਚ ਸਾਰੀਆਂ ਸੰਗਤਾਂ ਹਿੱਸਾ ਪਾਓ।
ਆਪਣੇ ਕੋਲੇ ਮਹਾਰਾਜ ਦੇ ਨਾਂ ਤੇ ਇੱਕ ਟਰਸਟ ਆ, ਸੰਤ ਜੋਰਾ ਸਿੰਘ ਲੋਪੋਂ ਚੈਰੀਟੇਬਲ ਟਰਸਟ। ਇਹ ਤਾਂ ਆਪਾਂ ਰਾਹਤ ਸਮੱਗਰੀ ਲਈ ਸੰਗਤਾਂ ਲਈ ਵਰਤਾਂਗੇ। ਜੇ ਤਾਂ ਕਿਸੇ ਨੇ ਮਾਇਆ ਕਰਕੇ ਪਾਉਣੀ ਆ, ਉਸ ਅਕਾਊਂਟ 'ਚ ਪਾ ਦਿਓ, ਤੇ ਉਹ ਸਾਰੀ ਜਿੰਨੀ ਵੀ ਪਈ ਹੋਊਗੀ, ਪਹਿਲਾਂ ਪਈ ਆ ਤੇ ਆਊਗੀ, ਇਹ ਸਾਰੀ ਦੀ ਸਾਰੀ ਆਪਾਂ ਉਹ ਰਾਹਤ ਸਮੱਗਰੀ ਲਈ ਵਰਤਾਂਗੇ। ਜਿੰਨੇ ਉਹਦੇ ਵਿੱਚ ਪਏ ਆ, ਚਾਹੇ ਪੰਜ ਪਿਆ, ਚਾਰ ਪਿਆ, ਛੇ ਪਿਆ, ਦਸ ਪਿਆ, ਮੇਰੇ ਖਿਆਲ 'ਚ ਛੇ ਤੋਂ ਉੱਪਰ ਹੋਊਗਾ ਥੋੜਾ ਜਿਹਾ। ਉਹ ਬਾਕੀ ਇੰਗਲੈਂਡ ਵਾਲੀ ਸੰਗਤ ਨੇ ਸੇਵਾ ਕਰੀ, ਕੈਨੇਡਾ ਵਾਲੀ ਨੇ, ਅਮਰੀਕਾ ਆਪਣੇ ਜਿਹੜੇ ਉੱਥੇ ਆਸ਼ਰਮ ਹੈ ਉਹਨਾਂ ਨੇ ਵੀ, ਕਲਕੱਤੇ ਵਾਲੀ ਸੰਗਤ ਨੇ, ਸਾਰਿਆਂ ਨੇ। ਇਹ ਆਪਾਂ ਸੰਤ ਜੋਰਾ ਸਿੰਘ ਲੋਪੋਂ ਚੈਰੀਟੇਬਲ ਟਰਸਟ ਬਣਿਆ, ਉਹਦੇ ਵਿੱਚੋਂ ਆਪਾਂ ਸੰਗਤਾਂ ਲਈ ਸੇਵਾ ਭੇਜਣੀ ਆ। ਤੇ ਮੇਰੀ ਸੰਗਤ ਨੂੰ ਬੇਨਤੀ ਹੈ, ਉਹਦਾ ਅਕਾਊਂਟ ਨੰਬਰ ਉਹਦੇ 'ਚ WhatsApp ਤੇ ਪਾਵਾਂਗੇ, ਜੇ ਕਿਸੇ ਨੇ ਉਹਦੇ ਵਿੱਚ ਪਾਉਣਾ ਉਹ ਉਹਦੇ 'ਚ ਪਾ ਦਿਓ, ਤਾਂ ਕਿ ਫਿਰ ਆਪਾਂ ਸਾਰਾ ਉਹਨੂੰ ਇਕੱਠਾ ਕਰਕੇ ਜਿੰਨਾ ਪਿਆ ਵਾ ਉਹ ਵੀ ਤੇ ਹੋਰ ਵੀ। ਤੇ ਮੈਂ ਅੱਜ ਹੀ ਇੱਥੇ ਆਏ ਸੀ ਆਪਣੇ ਪਰਿਵਾਰ, ਹਰਪ੍ਰੀਤ ਬੇਟੀ ਆ ਤੇ ਸਿਧਾਰਥ ਹੋਣੀ, ਮੈਂ ਉਹਨਾਂ ਨੂੰ ਹੁਣ ਗੱਲ ਤਾਂ ਹਜੇ ਹੋਈ ਨਹੀਂ ਕਿ ਇਹ ਪਹਿਲਾਂ ਇਹਨਾਂ ਨੂੰ ਕਹਿੰਦੇ ਆ ਵੀ ਸਵਾ ਲੱਖ ਰੁਪਈਆ ਤੁਸੀਂ ਭਾਈ ਉਹ ਅਕਾਊਂਟ 'ਚ ਭੇਜ ਦਿਓ, ਤਾਂ ਕਿ ਆਪਾਂ ਸੰਗਤ ਉਹਦੀ ਸੇਵਾ ਵਿੱਚ ਤੁਹਾਡਾ ਵੀ ਪਰਿਵਾਰ ਦਾ ਵੀ ਹਿੱਸਾ ਹੋਣਾ ਚਾਹੀਦਾ। ਗੁਰੂ ਮਹਾਰਾਜ ਕਿਰਪਾ ਕਰਨ। ਭਗੀਰਥ ਹੋਣਿਆਂ ਨੂੰ ਕਿਹਾ ਵੀ ਭਾਈ ਇਹ ਪਾਓ, ਸੇਵਾ ਕਰੋ। ਤੇ ਸੰਗਤ ਜੀ ਤੁਹਾਨੂੰ ਵੀ ਆਪਣਾ ਪਰਿਵਾਰ ਹੈ, ਜਿੰਨਾ ਵੀ ਤੁਸੀਂ ਥੋੜਾ ਬਹੁਤਾ, ਇਉਂ ਨਹੀਂ ਵੀ ਬਹੁਤਾ ਜ਼ਿਆਦੇ, ਭਾਵੇਂ ਕੋਈ ਦਸ ਰੁਪਏ ਪਾਓ ਉਹਦੇ 'ਚ, ਜ਼ਰੂਰ ਸੇਵਾ ਪਾਓ, ਥੋੜੇ ਤੋਂ ਥੋੜਾ ਤੇ ਬਹੁਤੇ ਤੋਂ ਬਹੁਤਾ, ਜਿੰਨਾ ਵੀ ਕਰ ਸਕਦੇ ਆ, ਜਿੰਨਾ ਵੀ, ਕਿਉਂਕਿ ਆਪਣੀ ਕੋਸ਼ਿਸ਼ ਹੈ ਵੀ ਵੱਧ ਤੋਂ ਵੱਧ ਉਹਦੇ 'ਚ ਸਹਾਇਤਾ ਕਰਾਂਗੇ। ਗੁਰੂ ਜੀ ਕਿਰਪਾ ਕਰਨ। ਤੇ ਨਾਲ ਫਿਰ ਅੱਗੇ ਵਿਚਾਰਦੇ ਆ, ਹਜੇ ਤਾਂ ਸ਼ੁਰੂਆਤ ਕਰੀ ਆ, ਕੋਈ ਸਮਝ ਨਹੀਂ ਆਉਂਦੀ ਵੀ ਕੀ ਕਮਾਂ। ਗੁਰੂ ਮਹਾਰਾਜ ਦੇ ਸਾਹਮਣੇ ਬੈਠੇ ਆ, ਇੱਕ ਬਰਸਾਤ ਹੋ ਰਹੀ ਆ, ਸੀਤਾ ਦੀਵਾਨ ਮੀਂਹ ਆ ਗਿਆ ਕਰਕੇ ਮੈਂ ਬੋਲਤਾ, ਚਾਹੇ ਹਜੇ ਬੋਲਣਾ ਵੀ ਨਹੀਂ ਸੀ, ਕਿਉਂਕਿ ਸੇਵਾ ਕਰਦੇ ਆ ਪਰ ਜ਼ਰੂਰੀ ਆ। ਸੋ ਇਹ ਮੇਰੀ ਬੇਨਤੀ ਹੈ, ਚੌਕਰ ਵਗੈਰਾ ਚਾਹੀਦੇ ਆ ਜੋ ਪਸ਼ੂਆਂ ਲਈ ਖਾਣ ਪਾਣ ਵਾਲਾ, ਜ਼ਿਆਦੇ ਲੋੜ ਇੱਧਰ ਨੂੰ ਆ। ਉਹ ਕਹਿੰਦੇ ਵੀ ਦੂਜਾ ਬਹੁਤ ਰਾਸ਼ਨ ਪਾਣੀ ਆ, ਤੇ ਗੁਰੂ ਕਿਰਪਾ ਕਰਨ ਆਪਾਂ ਨੂੰ ਜੋ ਵੀ ਲੋੜ ਆ, ਦਵਾਈ ਲੋੜ ਆ, ਕੱਪੜਾ ਚਾਹੀਦਾ ਜਾਂ ਜੋ ਵੀ ਲੋੜ ਆਪਾਂ ਗੁਰੂ ਮਹਾਰਾਜ ਕਿਰਪਾ ਕਰਨ ਵੱਧ ਤੋਂ ਵੱਧ ਉਹਨਾਂ ਦੀ ਭੈਣ ਭਰਾਵਾਂ ਦੀ ਆਪਣਿਆਂ ਦੀ ਮਦਦ ਕਰੀਏ ਤੇ ਕਰਨੀ ਹੈ। ਤੇ ਸਾਰੀ ਗੁਰਸੰਗਤ ਇਹਦੇ ਵਿੱਚ ਸਹਿਯੋਗ, ਜਿੱਥੋਂ ਤੱਕ ਵੀ ਮੇਰੀ ਆਵਾਜ਼ ਜਾ ਰਹੀ ਹੈ, ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਹੋ, ਸੰਤ ਜੋਰਾ ਸਿੰਘ ਲੋਪੋਂ ਚੈਰੀਟੇਬਲ ਟਰਸਟ, ਉਹਦੇ ਵਿੱਚ ਹਿੱਸਾ ਪਾਇਓ ਤੇ ਆਪਾਂ ਜਿੰਨਾ ਵੀ ਉਹਦੇ ਵਿੱਚ ਹੈਗਾ ਸਾਰਾ ਹੀ ਉਹ, ਤੇ ਜਿੰਨਾ ਆਊਗਾ ਸਾਰਾ, ਸਾਰੇ ਦੀ ਸਾਰੀ ਉਹ ਸੇਵਾ ਇਹਨਾਂ ਲਈ ਹੋਊਗੀ। ਜਿੰਨਾ ਉਹਦੇ 'ਚ ਇੱਕ ਪੰਜ ਪੈਸੇ ਵੀ ਨਹੀਂ ਰੱਖਣਗੇ, ਸਾਰੇ ਜਿੰਨੇ ਪਏ ਆ ਤੇ ਜਿਹੜੇ ਆਉਣਗੇ ਉਹ ਆਪਾਂ ਇਹ ਪ੍ਰਭਾਵਿਤ ਇਲਾਕਿਆਂ ਲਈ ਸੇਵਾ ਵਰਤਾਂਗੇ। ਇਹ ਬੇਨਤੀ ਹੈ। ਤੇ ਹੁਣ ਆਪਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਾਂਗੇ ਵੀ ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਡੀਆਂ ਭੁੱਲਾਂ ਬਖਸ਼ੋ, ਕਿਉਂਕਿ ਆਪਾਂ ਤੋਂ ਕੁਦਰਤ ਦੇ ਨਾਲ ਖਿਲਵਾੜ ਹੁੰਦੀ ਹੈ, ਕੀ ਕਰ ਮਨੁੱਖ ਹੈ, ਨਹੀਂ ਆਪਾਂ ਉਹਨਾਂ ਕਰ ਸਕਦੇ। ਚਲੋ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ ਸੱਚੇ ਪਾਤਸ਼ਾਹ, ਅਸੀਂ ਭੁੱਲਣ ਹਾਰ ਹਾਂ, ਤੁਸੀਂ ਬਖਸ਼ਣ ਹਾਰ ਹੋ, ਕਿਰਪਾ ਕਰੋ, ਦਇਆ ਕਰੋ, ਉਹਨਾਂ ਰਹਿਮ ਕਰੋ ਤੇ ਬਚਤ ਹੋਵੇ। ਤੇ ਸਭ ਨੂੰ ਚਾਹੀਦਾ ਆਪਾਂ ਇਹਦੇ ਵਿੱਚ ਸਹਾਇਤਾ। ਤੇ ਆਓ ਹੁਣ ਗੁਰੂ ਅੱਗੇ ਅਰਦਾਸ ਕਰਾਂਗੇ, ਫਿਰ ਗੁਰੂ ਤੋਂ ਹੁਕਮਨਾਮਾ, ਫਿਰ ਪ੍ਰਸ਼ਾਦ, ਫਿਰ ਪ੍ਰਸ਼ਾਦਾ, ਫਿਰ ਕਾਰਜ ਕਰੋ। ਮਹਾਰਾਜ ਕਿਰਪਾ ਕਰਨ, ਜ਼ਰੂਰਤਮੰਦ ਤਾਈਂ ਪਹੁੰਚਾਈਏ, ਬਖਸ਼ਿਸ਼ਾਂ ਮਿਲ ਮਹਾਰਾਜ ਦੀਆਂ। ਆਪਾਂ ਦਾ ਕੀ ਪਹੁੰਚਾਉਣਾ ਵਾ, ਗੁਰੂ ਮਹਾਰਾਜ ਨੇ ਕਿਰਪਾ ਕਰਨੀ ਆ, ਸੇਵਾ ਬਖਸ਼ਣੀ ਆ ਉਹਨਾਂ ਨੇ, ਸਹਾਇਤਾ ਭਰਾਵਾਂ ਭੈਣਾਂ ਦੀ, ਪਰਿਵਾਰਾਂ ਦੀ, ਆਪਣਿਆਂ ਦੀ ਰਲ ਮਿਲ ਕੇ ਕਰਨੀ ਆ। ਗੁਰੂ ਜੀ ਕਿਰਪਾ ਕਰਨ। ਆਓ ਹੁਣ ਬੇਨਤੀ ਕਰਾਂਗੇ, ਫਿਰ ਨਾਲ ਦੀ ਨਾਲ ਸਹਾਇਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।